ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਚਲੋ ਅੱਜ ਗੱਲ ਕਰਦੇ ਹਾਂ ਜੀ ਅੰਬਾਨੀਆਂ ਦੇ ਵਿਆਹ ਦੀ, ਕੰਗਣਾ ਰਣੌਤ ਦੀ ਤੇ ਦਲਜੀਤ ਦੋਸਾਂਝ ਦੀ। ਦਲਜੀਤ ਦੋਸਾਂਝ ਤੁਹਾਡਾ ਜਿਹੜਾ ਬਹੁਤ ਵੱਡਾ ਸੂਰਮਾ ਆ, ਉਹਦੇ ਬਾਰੇ ਕਈ ਚੈਨਲ ਜਾਂ ਕਈ ਲੋਕ ਬੋਲੀ ਜਾਂਦੇ ਆ, ਹਾਂ ਬਈ ਲੋਕ ਥੱਲੇ ਕਮੈਂਟ ਪਾਉਂਦੇ ਸੀ ਲੱਸੀ ਫਲਾਨਾ, ਹੁਣ ਲੋਕ ਸਹੀ ਬੋਲਣ ਲੱਗ ਪਏ ਆ। ਇਹ ਜਿਹੜੇ ਲੋਕ ਹੁੰਦੇ ਆ ਜਿਹੜੇ ਦਲਜੀਤ ਦੇ ਪੱਖ 'ਚ ਬੋਲਦੇ, ਉਹ ਲੋਕ ਕੌਣ ਨੇ? ਉਹਨਾਂ ਨੂੰ ਦਲਜੀਤ ਵਰਗਿਆਂ ਦੀ ਟੀਮ ਪੇ ਕਰਦੀ ਹੈ ਤੇ ਉਹਦੇ ਲਈ ਉਹ ਚੰਗਾ ਬੋਲਦੇ ਨੇ। ਦੂਜੇ ਪਾਸੇ ਕੰਗਣਾ ਰਣੌਤ, ਕੰਗਣਾ ਰਣੌਤ ਦੇ ਪੱਖ 'ਚ ਕਦੀ ਤੁਸੀਂ ਫਿਲਮ ਆਉਣ ਤੋਂ ਬਿਨਾਂ ਮੈਨੂੰ ਦਿਖਾ ਦਿਓ ਉਹਦੇ ਲਈ ਕੋਈ ਉਹਦੇ ਪੱਖ 'ਚ ਬੋਲਦਾ। ਉਹ ਉਹਦੇ ਲਈ ਉਦੋਂ ਉਹ ਆਪਣੇ ਲਈ ਆਪੇ ਹੀ ਵੀਡੀਓ ਵੀਡੀਓ ਬਣਾਉਂਦੀ ਆ ਜਾਂ ਪਾਉਂਦੀ ਆ ਜਾਂ ਟਵੀਟ ਕਰਦੀ ਆ, ਅਦਰਵਾਈਜ਼ ਨਹੀਂ। ਜਿਹੜਾ ਉਹਨੇ ਆਪਣੇ ਵਿਆਹ 'ਚ ਨਾ ਜਾਣ ਬਾਰੇ ਖੁਲਾਸਾ ਕੀਤਾ ਜਾਂ ਜਿਹੜੀ ਗੱਲ ਕਹੀ ਹੈ, ਭਾਈ ਤੁਹਾਨੂੰ ਉਸ ਕੁੜੀ ਬਾਰੇ ਦੱਸ ਦਈਏ। ਚਲੋ ਤੁਸੀਂ ਤਾਂ ਜਿਹਦੇ ਪੇਸ਼ ਪੈਂਦੇ ਹੋ ਐਵੇਂ ਹੀ ਗਲਤ ਕਹੀ ਜਾਂਦੇ ਹੋ, ਹਨਾ, ਤੱਤ ਤੇ ਨਹੀਂ ਜਾਂਦੇ, ਤੱਤ ਕੱਢਿਆ ਕਰੋ ਗੱਲਾਂ ਦੇ, ਫਿਰ ਤੁਹਾਨੂੰ ਪਤਾ ਲੱਗੇ। ਉਹ ਜਦੋਂ ਤੋਂ ਆਈ ਆ ਫਿਲਮ ਲਾਈਨ 'ਚ ਉਹਦਾ ਸਟਰਗਲ ਦੇਖੋ, ਕਿਹੜਾ ਬੜਾ ਸਟਾਰ ਹੈ ਜਿਹਨੂੰ ਉਹਨੇ ਮਨਾ ਨਹੀਂ ਕੀਤਾ ਕੰਮ ਤੋਂ। ਧੂਮ ਫਿਲਮ ਉਹਨੇ ਮਨਾ ਕੀਤੀ, ਸੁਲਤਾਨ ਉਹਨੇ ਮਨਾ ਕੀਤੀ ਹੈ, ਠੱਗ ਆਫ ਹਿੰਦੁਸਤਾਨ ਉਹਨੇ ਮਨਾ ਕੀਤੀ ਵੀ ਮੈਂ ਨਹੀਂ ਕਰਦੀ ਹੀਰੋਇਨ ਦਾ ਲੋੜ ਰੋਲ, ਹਨਾ। ਤੇ ਅੰਬਾਨੀਆਂ ਦੇ ਵਿਆਹ 'ਚ ਜਿਹੜਾ ਸ਼ਾਹਰੁਖ ਖਾਨ ਕਹਿੰਦਾ ਸੀ ਨਾ ਭਈ ਤਿੰਨਾਂ ਨੂੰ ਸਾਨੂੰ ਲੈਣਾ ਹੋਵੇ ਤਾਂ ਚੱਡੀ ਵਿਕ ਜੂ ਲੋਕਾਂ ਦੀ, ਇਹ ਕਈ ਵੀਡੀਓ ਵਿੱਚ ਕਿਹਾ ਸ਼ਾਹਰੁਖ ਖਾਨ ਨੇ, ਤੇ ਤਿੰਨੇ ਹੀ ਅਗਲਿਆਂ ਨੇ ਨਚਾ ਕੇ ਦਿਖਾ ਦਿੱਤੇ। ਤੇ ਕਿਸਾਨਾਂ ਦੇ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਬੜ ਬੜੀਆਂ ਗੱਲਾਂ ਮਾਰਦਾ ਸੀ ਦਲਜੀਤ ਪਿਛਲੀ ਵਾਰ, ਤੇ ਉਹਨਾਂ ਨੇ ਉਹਨੇ ਅੰਦੋਲਨ ਚੱਲਣੇ ਦੇ ਵਿੱਚ ਚੱਲਦੇ ਦੇ ਵਿੱਚ ਹੀ ਉਹਨੂੰ ਕਿਉਂ ਉੱਧਰ ਬੁਲਾ ਕੇ ਨਚਾਇਆ? ਹਿੰਦੁਸਤਾਨ ਦਾ ਸਭ ਤੋਂ ਬੜਾ ਸਿੰਗਰ ਤਾਂ ਉਹ ਹੈ ਨਹੀਂ ਨਾ, ਹਿੰਦੁਸਤਾਨ ਦੇ ਹੋਰ ਬਹੁਤ ਸਿੰਗਰ ਸੀ, ਉਹਨੂੰ ਨਚਾਇਆ। ਤੇ ਸਾਡੇ ਪੰਜਾਬੀ ਲੋਕ ਕਲਿੱਪ ਕੱਟ ਕੱਟ ਪਾਈ ਜਾਂਦੇ ਆ ਕਿ ਦੇਖੋ ਜੀ ਅੰਬਾਨੀ ਦੇ ਮੁੰਡੇ ਨੇ ਵੀ ਕਹਿ ਤਾ ਵੀਹ ਮਿੰਟ ਹੋਰ ਲਾ ਦੇ, ਤਾਂ ਉਹ ਮੋਹਰੋਂ ਕਹਿੰਦਾ ਵੀਰੇ ਮੈਂ ਤਾਂ ਤੇਰੇ ਲਈ ਤੀਹ ਮਿੰਟ ਲਾਊਂਗਾ, ਹਨਾ। ਇਹ ਗੱਲਾਂ ਛੋਟੇ ਪੁਆਇੰਟ ਨਹੀਂ, ਬਹੁਤ ਵੱਡੇ ਪੁਆਇੰਟ ਆ। ਜਦੋਂ ਸਾਡੇ ਜਿਹੜੇ ਸੋਸ਼ਲ ਮੀਡੀਆ ਤੇ ਵੱਡੇ ਵਿਦਵਾਨ ਬਣੇ ਹੋਏ ਨੇ, ਇਹ ਜੋ ਗੱਲਾਂ ਕਹਿੰਦੇ ਇਹਨਾਂ ਦੇ ਪਿੱਛੇ ਤੁਸੀਂ ਲੱਗ ਜਾਂਦੇ ਹੋ। ਜੇ ਪਿਛਲੇ ਅੰਦੋਲਨ ਦੀ ਗੱਲ ਕਰੀਏ, ਜੇ ਸਿੰਗਰ ਐਕਟਰ ਨਾ ਆਏ ਹੁੰਦੇ ਤਾਂ ਭੀੜ ਨਹੀਂ ਹੁੰਦੀ, ਹਨਾ। ਇਹ ਆ ਜਾਂਦੇ ਆ, ਆਪਾਂ ਨੂੰ ਇਹ ਸਮਝਣਾ ਚਾਹੀਦਾ ਵੀ ਸਿੰਗਰ ਤੇ ਐਕਟਰ ਕਿੰਨੇ ਫੁਕਰੇ ਨੇ, ਕਿੰਨਾ ਝੂਠ ਬੋਲਦੇ ਨੇ। ਅਸੀਂ ਇਹਨਾਂ ਮਗਰ ਲੱਗ ਰਹੇ ਹਾਂ ਭੀੜ, ਸਾਨੂੰ ਇਹ ਨਹੀਂ ਲੱਗਣਾ ਚਾਹੀਦਾ। ਕਿਸੇ ਮੁਲਕ 'ਚ ਵੀ ਅੰਦੋਲਨ ਹੁੰਦਾ ਤੇ ਉੱਥੋਂ ਉਹ ਜਿਹੜੀ ਚੀਜ਼ ਲਈ ਅੰਦੋਲਨ ਹੋਇਆ ਉਹ ਉਹਦਾ ਉਹਦਾ ਨਿਤਾਰਾ ਕੀਤਾ ਜਾਂਦਾ। ਸਾਡੇ ਮੁਲਕ ਵਿੱਚ ਹਰ ਵਾਰ ਅੰਦੋਲਨ ਹੁੰਦਾ, ਹਰ ਵਾਰ ਨਵੀਂ ਪਾਰਟੀ, ਤੇ ਅਸੀਂ ਉਹਨਾਂ ਨੂੰ ਵੋਟਾਂ ਵੀ ਪਾਉਂਦੇ ਹਾਂ ਆਪ, ਹਨਾ, ਭੱਜ ਭੱਜ ਕੇ ਵੋਟਾਂ ਪਾਉਂਦੇ ਹਾਂ। ਹੁਣ ਉਸ ਵਿਆਹ ਦੇ ਵਿੱਚ ਦੇਖੋ ਸਾਰੇ ਸਿੰਗਰ ਐਕਟਰ ਗਏ, ਹਨਾ। ਆਪਾਂ ਭਾਵੇਂ ਕਹਿ ਦਈਏ ਜੀ ਫੁਕਰੀ ਆ ਕੰਗਣਾ, ਮਾੜੀ ਆ, ਚਲੋ ਅਸੀਂ ਵੀ ਕਹਿ ਦਿੰਦੇ ਹਾਂ, ਸਾਡੇ ਕਹਿਣ ਨਾਲ ਉਹਨੇ ਬਣ ਜਾਣਾ? ਉਹਨੇ ਓਨੀ ਜੁਰਤ ਵਾਲੀ ਰਹਿਣਾ ਜਿੰਨੀ ਵਾਲੀ ਹੈ। ਉਹਨੇ ਟਵੀਟ ਕੀਤਾ ਕਿ ਮੈਂ ਨਹੀਂ ਗਈ ਪੈਸਿਆਂ ਤੇ ਨਹੀਂ ਮੈਂ ਨੱਚਦੀ, ਮਾੜੇ ਤੋਂ ਮਾੜੇ ਦਿਨ ਉਹਦੇ ਉਹਦੇ ਵਰਗੇ ਮਾੜੇ ਦਿਨ ਦੇਖੇ ਵੀ ਨਹੀਂ ਕਿਸੇ ਨੇ।
ਬਾਕੀ ਜਿਹੜਾ ਉਹ ਗਲਤ ਬੋਲਦੀ ਆ ਜਾਂ ਕਈਆਂ ਦੇ ਮਨ 'ਚ ਇਹ ਆ, ਉਹਨੂੰ ਜੋ ਕੋਈ ਉਹਦੇ ਕੰਨ ਭਰਦਾ, ਉਹਨੂੰ ਜੋ ਪਤਾ ਲੱਗਦਾ ਉਹ ਕਹਿੰਦੇ, ਜੋ ਮੀਡੀਆ ਕਹਿੰਦਾ ਜਾਂ ਜਿੱਦਾਂ ਇਹ ਸੋਸ਼ਲ ਮੀਡੀਆ ਵਾਲੇ ਕਹਿੰਦੇ ਆ ਕੁਛ, ਉਹਨਾਂ ਨੂੰ ਲੋਕ ਸੁਣ ਲੈਂਦੇ ਆ, ਉਹਨਾਂ ਦੇ ਪਿੱਛੇ ਲੱਗ ਜਾਂਦੇ ਆ, ਪਰ ਸੱਚ ਦੇ ਮਗਰ ਨਹੀਂ ਜਾਂਦੇ। ਦੇਖੋ, ਜਿਹੜੇ ਦਲਜੀਤ ਦੇ ਪੱਖ 'ਚ ਬੋਲਦੇ ਆ ਨਾ ਬੰਦੇ, ਉਹਨਾਂ ਨੂੰ ਪੇ ਕੀਤਾ ਜਾਂਦਾ ਵੀ ਸਾਡੇ ਪੱਖ 'ਚ ਬੋਲਣਾ। ਦਲਜੀਤ ਦੋਸਾਂਝ ਨੂੰ ਪੁੱਛੋ ਵੀ ਸੀਨੀਅਰ ਤੋਂ ਸੀਨੀਅਰ ਡਾਇਰੈਕਟਰ ਲਈ ਉਹ ਫਿਲਮ ਕਰਨ ਨੂੰ ਮੰਨਦਾ ਅੱਜ ਪੰਜਾਬੀ? ਕਹਿੰਦਾ ਮੈਂ ਹਿੰਦੀ ਕਰਨੀ ਹੈ। ਜਦੋਂ ਕੋਈ ਸਾਡਾ ਪੰਜਾਬੀ ਡਾਇਰੈਕਟਰ ਹਿੰਦੀ ਫਿਲਮ ਲੈ ਕੇ ਉਹਦੇ ਕੋਲ ਜਾਂਦਾ ਵੀ ਚੱਲ ਹਿੰਦੀ ਕਰ ਲਾ, ਉਹਨਾਂ ਨਾਲ ਵੀ ਨਹੀਂ ਕਰਦਾ। ਤੇ ਨੰਬਰ ਤਿੰਨ ਤੇ ਤੁਹਾਨੂੰ ਗੱਲ ਦੱਸ ਦੇਵਾਂ, ਜੇ ਕਿਤੇ ਇਸ ਵਿਆਹ 'ਚੋਂ ਮਨਾ ਕਰ ਦਿੰਦਾ ਨਾ, ਤੱਪੜ ਰੁੱਲ ਜਾਂਦੇ ਦਲਜੀਤ ਦੇ। ਦਲਜੀਤ ਨੂੰ ਫਿਲਮ ਨਹੀਂ ਮਿਲਣੀ ਸੀ ਹਿੰਦੀ ਕੋਈ ਵੀ। ਆ ਚਮਚਾਗਿਰੀਆਂ ਕਾਂਡਰ ਨਾਲ ਹੀ ਮਿਲਦੀ ਆ ਉਹਨੂੰ ਕੰਮ ਜਿਹੜਾ ਮਿਲਦਾ। ਇਹ ਤੁਸੀਂ ਵਹਿਮ 'ਚ ਐਵੇਂ ਹੀ ਤੁਰੇ ਫਿਰਦੇ ਹੋ, ਉਹਦੇ ਜਿਹੜੇ ਫੈਨ ਫੂਨ ਨੇ, ਕਿ ਦਲਜੀਤ ਤਾਂ ਐਂ ਆ ਜੀ, ਦਲਜੀਤ ਨੇ ਆਹ ਕਰਤਾ, ਦਲਜੀਤ ਨੇ ਉਹ ਕਰਤਾ। ਦਲਜੀਤ ਅਗਰ ਵਿਆਹ 'ਚ ਨਾ ਜਾਂਦਾ ਤੇ ਉਹਨੂੰ ਪਤਾ ਸੀ ਉਹਦੇ ਤੱਪੜ ਰੋਲਣੇ ਸੀ, ਉਹਨੇ ਜਾਣ ਕੇ ਉਹਨੂੰ ਬੁਲਾਇਆ। ਲੱਖ ਕਿਸਾਨ ਜ਼ੋਰ ਵੀ ਲਾ ਲੈਂਦੇ, ਉਹ ਮਨਾ ਨਾ ਕਰਦਾ ਉਹ ਕੰਮ, ਕਿਉਂਕਿ ਉਹਨੂੰ ਸਿਰਫ ਪੈਸਾ ਚਾਹੀਦਾ। ਇੱਕ ਜੁਰਤਾਂ ਵਾਲੇ ਹੁੰਦੇ ਆ, ਇੱਕ ਪੈਸੇ ਵਾਲੇ ਹੁੰਦੇ ਆ, ਹਨਾ, ਜਿੰਨੀ ਪੈਸੇ ਮਗਰ ਲੱਗਣਾ। ਹੁਣ ਸਾਡੇ ਇੱਕ ਨੇ ਕਮੈਂਟ ਪਾਇਆ ਕਿ ਉਹਨੂੰ ਅੱਠ ਕਰੋੜ ਮਿਲਿਆ ਭਰਾਵਾ, ਜਿੱਦਾਂ ਤੂੰ ਗੱਲ ਕਰਦਾ ਬੰਦਾ ਇਕੱਲਾ ਰਹਿ ਜੂ। ਉਹ ਇਕੱਲਾ ਕੌਣ ਹੁੰਦਾ ਇਹ ਸੋਚੋ, ਸੂਰਮੇ ਇਕੱਲੇ ਤੁਰੇ ਫਿਰਦੇ ਹੁੰਦੇ ਆ। ਭਾਵੇਂ ਸ਼ੇਰ ਜਾਨਵਰ ਹੁੰਦਾ, ਪਰ ਸ਼ੇਰ ਇਕੱਲਾ ਹੀ ਤੁਰਿਆ ਫਿਰਦਾ ਹੁੰਦਾ, ਗਿੱਦੜ ਬੱਗ 'ਚ ਆਉਂਦੇ ਆ। ਫਿਰ ਬੱਗ ਬਣ ਜਾਓ ਨਾ ਤੁਸੀਂ। ਇਹ ਜਿਹੜੇ ਕਮੈਂਟ ਇਦਾਂ ਦੇ ਪਾਉਂਦੇ, ਉਹਨਾਂ ਨੇ ਬਾਗੀ ਬਣਨਾ। ਕੁੱਲ ਮਿਲਾ ਕੇ ਜੇ ਕਹੀਏ ਨਾ, ਜਿਹੜਾ ਬੰਦਾ ਸਹੀ ਆ ਉਹਨੂੰ ਸਹੀ ਕਿਹਾ ਕਰੋ। ਉਹਨਾਂ ਨੇ ਕਦੀ ਆਪਣਾ ਪੈਸਾ ਲਾ ਕੇ ਆਪਣੇ ਲਈ ਬੋਲਣ ਵਾਲੇ ਬੰਦੇ ਨਹੀਂ ਰੱਖੇ ਹੁੰਦੇ, ਪਰ ਇਹ ਦਲਜੀਤ ਵਰਗੇ ਜਾਂ ਬਾਕੀ ਲੋਕ ਆਪਣੇ ਬੰਦੇ ਪਿੱਛੇ ਰੱਖਦੇ ਨੇ ਨਾਲ, ਉਹ ਉਹਨਾਂ ਨੂੰ ਕਵਰ ਕਰਦੇ ਆ, ਜਿੱਦਾਂ ਕਿ ਤੁਸੀਂ ਕਹਿੰਦੇ ਗੋਦੀ ਮੀਡੀਆ। ਗੋਦੀ ਮੀਡੀਆ ਉਹਨਾਂ ਦਾ ਪੱਖ ਪੂਰਦਾ, ਸਾਡੇ ਵਾਲਾ ਮੀਡੀਆ ਕੀ ਕਰ ਰਿਹਾ? ਸਾਡੇ ਵਾਲਾ ਹੁਣ ਮੀਡੀਆ ਪੈਸੇ ਲੈ ਕੇ ਦਲਜੀਤ ਨੂੰ ਚੰਗਾ ਕਹੀ ਜਾਂਦਾ, ਦਲਜੀਤ ਨੇ ਛਵੀ ਸੁਧਾਰਤੀ ਪ੍ਰੋਗਰਾਮ 'ਚ, ਵਿਆਹ 'ਚ ਜਾ ਕੇ। ਕਿੱਦਾਂ ਛਵੀ ਸੁਧਾਰਤੀ ਬਈ? ਕੋਈ ਛਵੀ ਨਹੀਂ ਸੁਧਾਰੀ। ਪਹਿਲਾ ਅੰਦੋਲਨ ਜਿਹੜਾ ਸੀਗਾ ਇਹਨਾਂ ਦੇ ਖਿਲਾਫ ਹੀ ਸੀ ਸਾਡਾ, ਇਹਨਾਂ ਨੇ ਲੜਾਈ ਸੀ। ਉਹ ਮੈਂ ਪਿਛਲੀ ਵੀਡੀਓ 'ਚ ਵੀ ਬੋਲਿਆ ਸੀ, ਪਹਿਲਾਂ ਅਸੀਂ ਸਿੰਮ ਤੋੜ ਦਿੱਤੇ, ਫਿਰ ਦੁਬਾਰਾ ਸਿੰਮ ਲੈ ਲਏ, ਹੈਂ, ਉਹਨਾਂ ਦੇ ਪੰਪਾਂ ਦੇ ਘਿਰਾਓ ਕਰ ਲਿਆ, ਮੁੜ ਕੇ ਕੀ ਕੀਤਾ? ਇਹ ਚੀਜ਼ਾਂ ਸਮਝਣ ਵਾਲੀਆਂ ਆ। ਜਿਹੜਾ ਦਲਜੀਤ ਦੋਸਾਂਝ ਆ, ਇਹ ਤਾਂ ਐਡਾ ਕੁ ਖਚਰਾ ਜਿੰਨਾ ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਇਹਦੇ ਪੇਸ਼ ਨਹੀਂ ਪੈਂਦਾ ਹੈਗਾ, ਪਰ ਮੈਂ ਸੱਚ ਬੋਲਦਾ। ਤੇ ਕੁੱਲ ਮਿਲਾ ਕੇ ਮੇਰੇ ਇੱਕ ਭਰਾ ਮਿੱਤਰ ਦਾ ਫੋਨ ਆਇਆ ਸੀ ਵੀ ਆਹ ਜਿਹੜੀਆਂ ਗੱਲਾਂ ਤੂੰ ਕਹੀਆਂ ਪਿਛਲੀ ਵੀਡੀਓ 'ਚ ਵੀ ਨਹੀਂ ਪ੍ਰੋਡਿਊਸਰ ਫਟਾ ਫਸਾਉਣੇ ਹੁੰਦੇ ਆ ਤਾਂ ਇਹ ਚੀਜ਼ਾਂ ਕਰਦੇ ਆ। ਉਹ ਚੀਜ਼ਾਂ ਕਿਉਂ ਕਰਦੇ ਆ? ਜਾਂ ਹੁਣ ਜਿੱਦਾਂ ਵਾਰਨਿੰਗ ਥ੍ਰੀ ਬਾਰੇ ਇਹਨਾਂ ਨੇ ਪਾ ਦਿੱਤਾ ਪੋਸਟਰ, ਵਾਰਨਿੰਗ ਟੂ ਦੀ ਕਮਾਈ ਕਿੰਨੀ ਹੋਈ ਆ ਜਰਾ ਦੱਸਣ। ਵਾਰਨਿੰਗ ਥ੍ਰੀ ਲਈ ਇੱਦਾਂ ਹੀ ਪਾ ਕੇ ਇਹਨਾਂ ਨੇ ਹੋਰ ਪ੍ਰੋਡਿਊਸਰ ਫਸਾ ਲੈਣਾ ਆ, ਉਹਦਾ ਪੈਸਾ ਖਾ ਜਾਣਾ ਆ, ਤੇ ਮੁੜ ਕੇ ਲੋਕ ਫਿਲਮ ਵਾਲਿਆਂ ਨੂੰ ਮਾੜਾ ਕਹਿੰਦੇ ਆ। ਫਿਲਮਾਂ ਵਾਲੇ ਮਾੜੇ ਨਹੀਂ ਹੈ, ਜਿਹੜੇ ਇਹਨਾਂ ਕੋਲ ਫਸਦੇ ਉਹ ਵੀ ਸੋਚਿਆ ਕਰਨ। ਉਹ ਜਦੋਂ ਲੁੱਟੇ ਜਾਂਦੇ ਆ ਫਿਰ ਫਿਲਮਾਂ ਵਾਲਿਆਂ ਨੂੰ ਮਾੜਾ ਕਹਿੰਦੇ ਆ। ਚੰਗਾ ਬੰਦਾ ਤੁਹਾਤੋਂ ਚੁਣਿਆ ਨਹੀਂ ਜਾਂਦਾ, ਚੰਗੇ ਬੰਦੇ ਚੁਣ ਕੇ ਦੇਖੋ, ਫਿਲਮਾਂ ਨਵੇਂ ਬੰਦਿਆਂ ਨਾਲ ਲੈ ਕੇ ਵੀ ਚੱਲਦੀਆਂ।
ਇਹ ਵੀ ਇੱਕ ਦਿਨ ਨਵਾਂ ਹੀ ਸੀਗਾ ਵਾਰਨਿੰਗ ਵਾਲਾ, ਹੁਣ ਤੁਹਾਨੂੰ ਹਾਈਪ ਦੇ ਦਿੱਤੀ ਨਾ। ਦੇਖੋ, ਗਿੱਪੀ ਦਾ ਉਹ 'ਚ ਫਾਇਦਾ ਆ, ਉਹਨੇ ਉਹ ਕਰਨਾ। ਇਹਨਾਂ ਦੇ ਨਾਂ ਲੈ ਕੇ ਕੋਈ ਨਹੀਂ ਬੋਲਦਾ, ਇਹਨਾਂ ਦਾ ਨਾਂ ਲੈ ਕੇ ਮੈਂ ਬੋਲਦਾ, ਇਹ ਬਹੁਤ ਵੱਡੀ ਗੱਲ ਹੈ। ਜਿਹੜੇ ਥੱਲੇ ਉੱਦਾਂ ਦੇ ਕਮੈਂਟ ਪਾਉਂਦੇ, ਇਹਨਾਂ ਦੇ ਚਮਚੇ ਚਪਾਟੇ ਆ, ਮੈਨੂੰ ਉਹਨਾਂ ਦਾ ਕੋਈ ਫਰਕ ਨਹੀਂ ਪੈਂਦਾ। ਆਹ ਦੋ ਕੁ ਜਿਹੜੇ ਕਮੈਂਟ ਪਾਉਂਦੇ, ਇਹ ਤਾਂ ਭੇਡਾਂ ਨੇ, ਜਿਹੜੇ ਕਹਿੰਦਾ ਪੈਸੇ ਸਾਨੂੰ ਚਾਹੀਦੇ ਆ, ਬੰਦੇ ਇਕੱਲੇ ਰਹਿ ਜਾਣੇ ਆ, ਹਨਾ। ਤੂੰ ਇਹ ਭੇਡਾਂ ਨਾਲ ਤੁਰਿਆ ਰਹਿ, ਪਰ ਸਾਡੇ ਇੱਧਰ ਮੂੰਹ ਨਾ ਮਾਰ, ਤੈਨੂੰ ਅਸੀਂ ਇਨਵੀਟੇਸ਼ਨ ਨਹੀਂ ਦਿੰਦੇ। ਤੇ ਤੂੰ ਮਤਲਬ ਉੱਧਰ ਹੀ ਰਿਹਾ ਕਰ ਅੰਗਰੇਜ਼ੀ ਬੋਲਣ ਵਾਲੇ ਨਾਲ, ਹਾਂਜੀ ਹਾਂਜੀ ਵੀਰੇ, ਨੱਚਦੇ ਹਾਂ ਅਸੀਂ, ਪਾਉਂਦੇ ਭੰਗੜਾ ਤੁਹਾਡੇ ਲਈ। ਤੇ ਬਾਕੀ ਇੱਥੇ ਸਾਰੇ ਨਚਾ ਕੇ ਅੰਬਾਨੀ ਨੇ ਦਿਖਾਤਾ ਵੀ ਪੈਸੇ ਹੀ ਸਮਾਜ ਨੂੰ ਚਾਹੀਦੇ ਨਹੀਂ, ਜੁਰਤ ਵਾਲਿਆਂ ਨੂੰ ਕੁਛ ਨਹੀਂ ਚਾਹੀਦਾ। ਜੁਰਤ ਵਾਲੇ ਜਿਹੜੇ, ਉਹਨਾਂ ਨੇ ਜੁਰਤ ਹੀ ਖੱਟਣੀ ਹੁੰਦੀ ਨਹੀਂ, ਪੈਸਿਆਂ ਪੂਸਿਆਂ ਨਹੀਂ। ਦੇਖੋ, ਅਮੀਰ ਖਾਨ ਕਦੀ ਨਹੀਂ ਸੀ ਇੱਦਾਂ, ਅਮੀਰ ਖਾਨ ਵੀ ਇਹ 'ਚ ਆਇਆ। ਅਮੀਰ ਖਾਨ ਦਾ ਨਾਂ ਲੈਤਾ ਤਾਂ ਚਲੋ ਇੱਕ ਗੱਲ ਹੋਰ ਬੋਲਦੇ ਨੇ। ਅਮੀਰ ਖਾਨ ਇਹਨਾਂ ਸਾਰਿਆਂ ਨਾਲੋਂ ਬਹੁਤ ਸਿਆਣਾ। ਹੁਣ ਉਹ ਘੱਟ ਉਮਰ ਦੀ ਕੁੜੀ ਨਾਲ ਵਿਆਹ ਕਰਾਇਆ ਨਾ, ਉਹਦੀ ਫਿਲਮ ਆਉਣ ਵਾਲੀ ਸੀ, ਉਹਨੂੰ ਰੋਕ ਲਈ। ਉਹਨੂੰ ਪਤਾ ਸੀ ਲੋਕਾਂ ਨੇ ਨਕਾਰਨਾ, ਲੋਕ ਉਹਦੇ ਖਿਲਾਫ ਬੋਲਦੇ ਨੇ, ਘੱਟ ਉਮਰ ਦੀ ਕੁੜੀ ਨਾਲ ਵਿਆਹ ਕਰਾ ਲਿਆ, ਫਲਾਨਾ ਕਰਾ ਲਿਆ, ਧਮਕਾਨਾ ਕਰਾ ਲਿਆ। ਉਹਨੂੰ ਫਿਲਮਾਂ ਲੇਟ ਕਰਤੀਆਂ, ਕੰਮ ਰੋਕ ਲਿਆ। ਹੁਣ ਜਦੋਂ ਤੁਸੀਂ ਭੁੱਲ ਤਾਂ ਜਾਂਦੇ ਹੀ ਹੋ ਛੇਤੀ, ਤੁਸੀਂ ਤਾਂ ਵੋਟਾਂ ਪਾ ਦਿੰਦੇ ਮਿੰਟ 'ਚ, ਕਮਲੇ ਹੋ, ਹਨਾ। ਤੁਸੀਂ ਸ਼ਰਮ ਨੂੰ ਹੱਥ ਮਾਰੋ, ਤੁਸੀਂ ਅਕਲ ਨੂੰ ਹੱਥ ਮਾਰੋ। ਹੁਣ ਥੋੜ੍ਹੇ ਦਿਨ ਰੋਕ ਕੇ ਫਿਰ ਫਿਲਮ ਪਾ ਦੇਣੀ, ਫਿਰ ਤੁਸੀਂ ਕਹਿਣਾ ਬਹੁਤ ਗ੍ਰੇਟ ਹੈ ਆਮਿਰ ਖਾਨ, ਲੈਜੈਂਡ ਹੈ ਨਾ ਆਮਿਰ ਖਾਨ। ਪਰ ਨਾ, ਥੋੜ੍ਹੇ ਦਿਨ ਹੀ ਯਾਦ ਰੱਖਦੇ ਹੋ, ਇਸੇ ਕਰਕੇ ਤੁਹਾਡਾ ਲੋਕ ਯੂਜ਼ ਕਰਦੇ ਆ। ਵੋਟਾਂ 'ਚ ਬਚਿਓ, ਵਿਊ ਵਾਲਿਆਂ ਤੋਂ ਬਚਿਓ, ਇਹਨਾਂ ਦੇ ਮਗਰ ਨਾ ਲੱਗਿਓ, ਆਪਣਾ ਖਿਆਲ ਰੱਖੋ। ਮਿਹਰਬਾਨੀ, ਸ਼ੁਕਰੀਆ, thank you.